ਹਾਂਜੀ ਸਟੂਡੈਂਟਸ, ਸਤਿ ਸ਼੍ਰੀ ਅਕਾਲ, ਨਮਸਕਾਰ। ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ YouTube channel MSW Study for Job ਦੇ ਵਿੱਚ ਮੈਂ ਮਨਪ੍ਰੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਸੋ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੁਰਾਣੇ ਹੋ ਤਾਂ ਲਾਈਕ ਸ਼ੇਅਰ ਕਰ ਲਓ। ਇੱਕ ਵਾਰ ਥੰਬਸ ਅਪ ਕਰ ਦਿਓ ਕਿ ਆਵਾਜ਼ ਤੇ ਵੀਡੀਓ ਕਲੀਅਰ ਹੈ। ਸ਼ਾਬਾਸ਼, ਇੱਕ ਵਾਰੀ ਥੰਬਸ ਅਪ ਕਰ ਦਿਓ ਕਿ ਆਵਾਜ਼ ਤੇ ਵੀਡੀਓ ਕਲੀਅਰ ਹੈ। ਸੋ ਕਲਾਸ ਨੂੰ ਕਰਦੇ ਹਾਂ ਸ਼ੁਰੂ। ਜੇਕਰ ਅਜੇ ਤੱਕ ਤੁਸੀਂ ਟੈਲੀਗ੍ਰਾਮ ਤੇ WhatsApp ਨੂੰ ਜੁਆਇਨ ਨਹੀਂ ਕੀਤਾ, ਟੈਲੀਗ੍ਰਾਮ ਤੇ WhatsApp ਨੂੰ ਜੁਆਇਨ ਕਰ ਲਓ। ਟੈਲੀਗ੍ਰਾਮ ਤੇ ਮੌਕ ਟੈਸਟ ਹੋਣਗੇ ਤੇ ਟੈਲੀਗ੍ਰਾਮ ਤੇ ਤੁਹਾਨੂੰ PDF notes ਜਿਹੜੇ ਮਿਲਣਗੇ। ਟੈਲੀਗ੍ਰਾਮ ਚੈਨਲ ਦਾ ਨੇਮ ਹੈ MSW study, ਠੀਕ ਹੈ। WhatsApp group ਨਾਲ ਕਿਵੇਂ ਜੁਆਇਨ ਹੋਣਾ? ਆਪਣਾ name, subject, district, gender, male ਹੋ ਜਾਂ ਫੀਮੇਲ, ਸਾਨੂੰ ਲਿਖ ਕੇ ਸੈਂਡ ਕਰੋ, ਅਸੀਂ ਤੁਹਾਨੂੰ WhatsApp group ਵਿੱਚ ਜੁਆਇਨ ਕਰ ਲਾਂਗੇ। ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਤੇ ਤੁਸੀਂ ਸਾਨੂੰ ਇਸ ਨੰਬਰ ਤੇ ਕਾਲ ਕਰ ਸਕਦੇ ਹੋ, ਠੀਕ ਹੈ। ਸੋ ਸਟੂਡੈਂਟ, ਤੁਹਾਨੂੰ ਦੱਸ ਦਈਏ ਕਿ ਭਗਤ ਰਵਿਦਾਸ ਮਹਾਰਾਜ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਤੁਹਾਨੂੰ ਇੱਕ ਆਫਰ ਦਿੱਤਾ ਗਿਆ ਸੀ ਤੇ ਆਫਰ ਜਿਹੜਾ ਇਹ ਆਫਰ ਹੈ, ਇਹ 6 ਤਰੀਕ ਤੱਕ ਹੈ, ਠੀਕ ਹੈ। 6 ਫਰਵਰੀ ਤੱਕ ਇਹ ਆਫਰ ਹੈ। ਹਰ ਇੱਕ ਕੋਰਸ ਉੱਤੇ 30% ਡਿਸਕਾਊਂਟ ਹੈ, ਠੀਕ ਹੈ। ਓਨਲੀ 20 ਠੀਕ ਹੈ? ਕੂਪਨ ਕੋਡ ਜਿਹੜਾ ਹੈ ਉਹ ਤੁਸੀਂ ਅਪਲਾਈ ਕਰਨਾ ਐਪ ਦੇ ਵਿੱਚ ਜਾ ਕੇ ਤੇ ਤੁਹਾਨੂੰ ਜਿਹੜਾ 30% ਡਿਸਕਾਊਂਟ ਜਿਹੜਾ ਆਪਣੇ ਆਪ ਹੀ ਸ਼ੋ ਹੋ ਜਾਏਗਾ। ਰਾਤ ਸਰ ਨੇ ਇੱਕ ਸ਼ੋਰਟ ਵੀਡੀਓ ਰਾਹੀਂ ਵੀ ਤੁਹਾਨੂੰ ਦੱਸਿਆ ਸੀ ਕਿ ਕੂਪਨ ਕੋਡ ਤੁਸੀਂ ਕਿਵੇਂ ਅਪਲਾਈ ਕਰਨਾ, ਉੱਥੇ ਲਿਖਿਆ ਹੁੰਦਾ ਹੈ, ਠੀਕ ਹੈ ਨਾ, ਅਪਲਾਈ ਕੂਪਨ। ਪੇਡ ਕੋਰਸ ਲੈ ਕੇ ਤੁਸੀਂ ਪਹਿਲੀ ਵਾਰੀ 'ਚ ਆਪਣਾ ਪੇਪਰ ਜਿਹੜਾ ਕਲੀਅਰ ਕਰ ਸਕਦੇ ਹੋ, ਠੀਕ ਹੈ? ਇੱਕ ਕੋਰਸ ਹੈ ਸਾਡੇ ਕੋਲ PSTET ਦਾ CDP Punjabi ਤੇ ਜਿਹਦੇ ਵਿੱਚ ਇੰਗਲਿਸ਼ ਹੈ, ਠੀਕ ਹੈ? PSTET paper 1 ਦਾ ਫੁੱਲ ਕੋਰਸ ਹੈ ਤੇ ਪੇਪਰ 2 SST ਵਾਲਿਆਂ ਲਈ ਫੁੱਲ ਕੋਰਸ ਹੈ। ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਤੇ ਤੁਸੀਂ ਇਸ ਨੰਬਰ ਤੇ ਸਾਨੂੰ ਕਾਲ ਜਾਂ ਮੈਸੇਜ ਵੀ ਕਰ ਸਕਦੇ ਹੋ, ਠੀਕ ਹੈ ਬਈ? ਕਿਹੜੇ ਕਿਹੜੇ ਕੋਰਸ ਹੈ? ਪੇਪਰ 1 ਵਾਲਿਆਂ ਨੂੰ 30% ਡਿਸਕਾਊਂਟ ਹੈ ਫੁੱਲ ਕੋਰਸ ਉੱਤੇ ਤੇ ਪੇਪਰ 2 SST ਵਾਲਿਆਂ ਨੂੰ ਵੀ 30% ਡਿਸਕਾਊਂਟ ਹੈ ਫੁੱਲ ਕੋਰਸ ਦੇ ਉੱਤੇ। ਇਸੇ ਤਰ੍ਹਾਂ ਜੇਕਰ ਤਿੰਨ ਬੇਸਿਕ ਸਬਜੈਕਟ ਜਿਹੜੇ CDP, Punjabi ਤੇ ਇੰਗਲਿਸ਼ ਹੈ, ਇਹ ਤਿੰਨ ਹੀ ਸਬਜੈਕਟ ਦਾ ਪੇਡ ਕੋਰਸ ਲੈਣਾ, ਇਹਦੇ ਉੱਪਰ ਵੀ ਆਫਰ ਹੈ। ਤੇ ਇਹ ਸਾਰੇ ਦੇ ਸਾਰੇ ਕੋਰਸ ਜਿਹੜੇ ਆ, ਆਫਰ ਦਾ ਬੈਨੀਫਿਟ ਤੁਸੀਂ ਲੈਣਾ ਜੇ ਤੁਸੀਂ MSW study app ਨੂੰ ਇੰਸਟਾਲ ਕਰਕੇ ਲੈ ਸਕਦੇ ਹੋ। ਸੋ ਇੱਕ ਵਾਰ ਥੰਬਸ ਅਪ ਕਰ ਦਿਓ ਕਿ ਆਵਾਜ਼ ਤੇ ਵੀਡੀਓ ਕਲੀਅਰ ਹੈ, ਫਿਰ ਅਸੀਂ ਕਲਾਸ ਨੂੰ ਸ਼ੁਰੂ ਕਰੀਏ। ਤੇ ਪ੍ਰਸ਼ਨ ਨੰਬਰ 1 ਪਾ ਕੇ ਆਨਸਰ ਕਰਨਾ ਸਾਰਿਆਂ ਨੇ। ਪ੍ਰਸ਼ਨ ਨੰਬਰ 1, ਭਾਰਤੀ ਉਪਮਹਾਦੀਪ ਜਿਸ ਨੂੰ ਪੂਰਵ ਕਾਲ ਵਿੱਚ ਹਿੰਦੁਸਤਾਨ ਜਾਂ ਭਾਰਤ ਵਰਸ਼ ਕਿਹਾ ਜਾਂਦਾ ਸੀ, ਉਸ ਵਿੱਚ ਵਰਤਮਾਨ ਕਿੰਨੇ ਦੇਸ਼ ਸ਼ਾਮਿਲ ਹਨ? ਜਿਹੜਾ ਭਾਰਤੀ ਉਪਮਹਾਦੀਪ ਹੈ, ਸਾਡਾ ਦੇਸ਼ ਇੰਡੀਆ ਹੈ, ਇਹਨੂੰ ਪੂਰਵ ਕਾਲ ਵਿੱਚ ਹਿੰਦੁਸਤਾਨ ਜਾਂ ਭਾਰਤ ਵਰਸ਼ ਕਿਹਾ ਜਾਂਦਾ ਸੀ ਤੇ ਉਸ ਟਾਈਮ ਇਹਦੇ ਵਿੱਚ ਕਿੰਨੇ ਦੇਸ਼ ਸੀ? ਹੁਣ ਅਲੱਗ-ਅਲੱਗ ਦੇਸ਼ ਬਣ ਗਏ, ਡਿਵਾਈਡ ਹੋ ਗਏ ਆ, ਠੀਕ ਹੈ? ਸਾਡੇ ਦੇਸ਼ ਦਾ ਅਫਗਾਨਿਸਤਾਨ ਵੀ ਹਿੱਸਾ ਸੀ, ਠੀਕ ਹੈ? ਅਫਗਾਨਿਸਤਾਨ, ਨੇਪਾਲ, ਠੀਕ ਹੈ, ਭੂਟਾਨ, ਇਹ ਸਾਰੇ ਅਲੱਗ-ਅਲੱਗ ਹੋ ਗਏ। ਤੇ ਕਿੰਨੇ ਦੇਸ਼ ਸੀਗੇ ਉਸ ਟਾਈਮ? ਪ੍ਰਸ਼ਨ ਨੰਬਰ 1 ਪਾ ਕੇ ਆਨਸਰ ਕਰੋ। ਕਿਸੇ ਵੀ ਸਟੂਡੈਂਟ ਦਾ ਆਨਸਰ ਨਹੀਂ ਆਇਆ ਅਜੇ ਤੱਕ। ਰਾਈਟ ਆਨਸਰ ਆਏਗਾ 6 ਦੇਸ਼ ਸੀਗੇ, ਠੀਕ ਹੈ? ਭਾਰਤ ਵਰਸ਼ ਬਹੁਤ ਵੱਡਾ ਸਾਡਾ ਏਰੀਆ ਸੀ, ਦੇਸ਼ ਬਹੁਤ ਵੱਡਾ ਸੀ ਸਾਡਾ। 6 ਦੇਸ਼ ਜਿਹੜੇ ਅਲੱਗ-ਅਲੱਗ ਹੋ ਗਏ ਸਾਡੇ ਹੀ ਦੇਸ਼ ਵਿੱਚ ਹੀ, ਪਾਕਿਸਤਾਨ, ਨੇਪਾਲ, ਭੂਟਾਨ, ਸਾਡਾ ਇੰਡੀਆ ਆਪਣਾ ਭਾਰਤ ਤੇ ਦੋ ਦੇਸ਼ ਹੋਰ ਹੈ। ਨੈਕਸਟ ਤੁਹਾਨੂੰ ਅਗਲੇ ਪ੍ਰਸ਼ਨਾਂ 'ਚ ਪਤਾ ਲੱਗ ਜਾਏਗਾ। ਪ੍ਰਸ਼ਨ ਨੰਬਰ 2, ਭਾਰਤੀ ਮੱਧਕਾਲੀਨ ਯੁੱਗ ਬਾਰੇ ਜਾਣਕਾਰੀ ਡੈਸ਼ ਅਤੇ ਡੈਸ਼ ਸਮੱਗਰੀ ਤੇ ਨਿਰਭਰ ਕਰਦੀ ਹੈ। ਪ੍ਰਸ਼ਨ ਨੰਬਰ 2। ਹਾਂਜੀ, very good afternoon to all, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪ੍ਰਸ਼ਨ ਨੰਬਰ 2 ਪਾ ਕੇ ਆਨਸਰ ਕਰੋ। ਭਾਰਤੀ ਮੱਧਕਾਲੀਨ ਯੁੱਗ ਬਾਰੇ ਜਾਣਕਾਰੀ ਡੈਸ਼ ਅਤੇ ਡੈਸ਼ ਸਮੱਗਰੀ ਤੇ ਨਿਰਭਰ ਕਰਦੀ ਹੈ। ਪੁਰਾਤੱਤਵ ਸਮੱਗਰੀ ਅਤੇ ਸਾਹਿਤਿਕ ਸਮੱਗਰੀ, ਮੰਦਰ, ਸਮਾਰਕ ਕਿ ਉਪਰੋਕਤ ਕੋਈ ਵੀ ਨਹੀਂ। ਪ੍ਰਸ਼ਨ ਨੰਬਰ 2 ਪਾ ਕੇ ਆਨਸਰ ਕਰੋ ਸਾਰੇ ਜਣੇ, ਸ਼ਾਬਾਸ਼। ਪ੍ਰਸ਼ਨ ਨੰਬਰ 2।
ਹਾਂਜੀ, ਜਿਨ੍ਹਾਂ ਨੇ ਆਨਸਰ ਕੀਤਾ ਪੁਰਾਤੱਤਵ ਸਮੱਗਰੀ ਅਤੇ ਸਾਹਿਤਿਕ ਸਰੋਤ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਇਹ ਆਨਸਰ ਜਿਨ੍ਹਾਂ ਨੇ ਕੀਤਾ, ਸ਼ਾਬਾਸ਼। ਭਾਰਤੀ ਮੱਧਕਾਲੀਨ ਯੁੱਗ ਬਾਰੇ ਜਿਹੜੀ ਸਾਨੂੰ ਜਾਣਕਾਰੀ ਹੈ, ਉਹ ਪੁਰਾਤੱਤਵ ਸਮੱਗਰੀ ਤੇ ਸਾਹਿਤਿਕ ਸਮੱਗਰੀ ਤੋਂ ਹੀ ਪ੍ਰਾਪਤ ਹੁੰਦੀ ਹੈ, ਨਿਰਭਰ ਕਰਦੀ ਹੈ। ਪ੍ਰਸ਼ਨ ਨੰਬਰ 3 ਤੇ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ, ਪਾਲ ਵੰਸ਼ ਦੀ ਸਥਾਪਨਾ ਕਿਸ ਨੇ ਅਤੇ ਕਦੋਂ ਕੀਤੀ? ਪਾਲ ਵੰਸ਼ ਦੀ ਸਥਾਪਨਾ ਕਿਸ ਨੇ ਅਤੇ ਕਦੋਂ ਕੀਤੀ? ਗੋਪਾਲ ਨੇ 750 ਈਸਵੀ ਵਿੱਚ, ਧਰਮਪਾਲ ਨੇ 650 ਈਸਵੀ ਵਿੱਚ, ਕਿ ਰਾਜਪਾਲ ਨੇ 770 ਈਸਵੀ ਵਿੱਚ, ਕਿ ਮਹਿੰਦਰਪਾਲ ਨੇ 760 ਈਸਵੀ ਵਿੱਚ? ਪਾਲ ਵੰਸ਼ ਦੀ ਸਥਾਪਨਾ ਕਿਹਨੇ ਕੀਤੀ ਸੀ? ਇਹਨੂੰ ਪਾਲ ਵੰਸ਼ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਇਹ ਜਿਹੜੇ ਰਾਜਾ ਸੀ, ਸਾਰਿਆਂ ਦਾ ਨਾਮ ਪਾਲ ਸੀ, ਗੋਪਾਲ, ਧਰਮਪਾਲ, ਰਾਜਪਾਲ, ਮਹਿੰਦਰਪਾਲ। ਠੀਕ ਹੈ ਬਈ, ਤੇ ਇਹਦੀ ਸਥਾਪਨਾ ਗੋਪਾਲ ਨੇ ਕੀਤੀ ਸੀ। ਠੀਕ ਹੈ, ਪਾਲ ਵੰਸ਼ ਦਾ ਸੰਸਥਾਪਕ, ਫਾਊਂਡਰ ਹੈ ਗੋਪਾਲ। ਇਹਨੇ 750 ਈਸਵੀ ਦੇ ਵਿੱਚ ਪਾਲ ਵੰਸ਼ ਸਥਾਪਿਤ ਕੀਤਾ ਸੀ। ਠੀਕ ਹੈ, ਜਿਨ੍ਹਾਂ ਨੇ ਆਨਸਰ ਕੀਤਾ ਪ੍ਰਸ਼ਨ ਨੰਬਰ 3 ਦਾ ਇਹ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਸੋਚ ਸਮਝ ਕੇ ਆਨਸਰ ਕਰੋ। ਠੀਕ ਹੈ, ਬਹੁਤ ਈਜ਼ੀ ਪ੍ਰਸ਼ਨ ਹੈ, ਤੁਹਾਨੂੰ ਸਾਰੇ ਦੇ ਸਾਰੇ ਪਹਿਲਾਂ ਵੀ ਕਰਵਾਏ ਹੋਏ, ਜਿਹੜੇ ਲਗਾਤਾਰ ਕਰ ਰਹੇ। ਪ੍ਰਸ਼ਨ ਨੰਬਰ 4 ਤੇ ਆ ਜਾਓ। 1206 ਈਸਵੀ ਤੋਂ 1526 ਈਸਵੀ ਤੱਕ ਦਿੱਲੀ ਉੱਤੇ ਪੰਜ ਵੰਸ਼ਾਂ ਨੇ ਰਾਜ ਕੀਤਾ ਸੀ। ਕਿਹੜੇ ਕਿਹੜੇ ਵੰਸ਼ ਸੀਗੇ? ਦਿੱਲੀ ਸਲਤਨਤ ਦਾ ਕਾਲ ਵੀ ਕਿਹਾ ਜਾਂਦਾ 1206 ਈਸਵੀ ਤੋਂ ਲੈ ਕੇ 1526 ਈਸਵੀ ਤੱਕ ਦੇ ਸਮੇਂ ਨੂੰ। ਕਿਹੜੇ ਕਿਹੜੇ ਪੰਜ ਵੰਸ਼ਾਂ ਨੇ ਰਾਜ ਕੀਤਾ ਸੀ? ਖਿਲਜੀ ਵੰਸ਼ ਤੇ ਤੁਗਲਕ ਵੰਸ਼, ਸੈਯਦ ਵੰਸ਼, ਲੋਧੀ ਵੰਸ਼ ਕਿ ਉਪਰੋਕਤ ਸਾਰੇ? ਇੱਕ ਦਾਸ ਵੰਸ਼ ਇਹਦੇ ਵਿੱਚ ਹੈ ਨਹੀਂ, ਪੰਜ ਵੰਸ਼ ਸੀਗੇ। ਦਾਸ ਵੰਸ਼ ਵੀ ਲਿਖੋ। ਪਹਿਲਾ ਵੰਸ਼ ਦਾਸ ਜਾਂ ਗੁਲਾਮ ਵੰਸ਼ ਹੀ ਸੀ। ਦਾਸ ਵੰਸ਼ ਨੂੰ ਗੁਲਾਮ ਵੰਸ਼ ਵੀ ਕਿਹਾ ਜਾਂਦਾ ਹੈ। ਠੀਕ ਹੈ, ਸੋ ਜਿਨ੍ਹਾਂ ਨੇ ਆਨਸਰ ਡੀ ਕੀਤਾ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਸ਼ਾਬਾਸ਼, ਵੈਰੀ ਗੁੱਡ। ਨੈਕਸਟ ਆ ਜਾਓ ਪ੍ਰਸ਼ਨ ਨੰਬਰ 5 ਤੇ। ਪ੍ਰਸ਼ਨ ਨੰਬਰ 5 ਦੇਖੋ, ਹੇਠ ਲਿਖਿਆਂ ਵਿੱਚੋਂ ਪੱਲਵ ਵੰਸ਼ ਦੇ ਦੋ ਪ੍ਰਮੁੱਖ ਸ਼ਾਸਕਾਂ ਦੇ ਨਾਮ ਦੱਸੋ। ਹੇਠ ਲਿਖਿਆਂ ਵਿੱਚੋਂ ਪੱਲਵ ਵੰਸ਼ ਦੇ ਦੋ ਪ੍ਰਮੁੱਖ ਸ਼ਾਸਕਾਂ ਦੇ ਨਾਮ ਦੱਸਣੇ ਆ। ਮਹਿੰਦਰ ਵਰਮਨ ਪਹਿਲਾ, ਨਰਸਿੰਘ ਵਰਮਨ ਪਹਿਲਾ, ਪ੍ਰਿਥਵੀ ਰਾਜ ਚੌਹਾਨ ਕਿ ਉਪਰੋਕਤ ਏ ਅਤੇ ਬੀ। ਪੱਲਵ ਵੰਸ਼ ਦੇ ਦੋ ਪ੍ਰਮੁੱਖ ਸ਼ਾਸਕ ਦੱਸਣੇ ਆ ਬਈ। ਸ਼ਾਬਾਸ਼। ਹਾਂਜੀ, ਸਤਿ ਸ਼੍ਰੀ ਅਕਾਲ ਗੁਰਫਤਿਹ। ਪ੍ਰਸ਼ਨ ਨੰਬਰ 5 ਪਾ ਕੇ ਆਨਸਰ ਕਰੋ। Very good.
ਬਿਲਕੁਲ, ਜਿਨ੍ਹਾਂ ਨੇ ਆਨਸਰ ਕੀਤਾ ਡੀ, ਠੀਕ ਹੈ। ਮਹਿੰਦਰ ਵਰਮਨ ਪਹਿਲਾ ਤੇ ਨਰਸਿੰਘ ਵਰਮਨ ਪਹਿਲਾ, ਇਹ ਜਿਹੜੇ ਪੱਲਵ ਵੰਸ਼ ਦੇ ਮਹਾਨ ਸ਼ਾਸਕ ਸੀ, ਠੀਕ ਹੈ। ਪੁੱਛਿਆ ਜਾ ਸਕਦਾ ਹੈ ਕਿ ਮਹਿੰਦਰ ਵਰਮਨ ਤੇ ਨਰਸਿੰਘ ਵਰਮਨ ਜਿਹੜੇ ਹੈ ਕਿਹੜੇ ਵੰਸ਼ ਦੇ ਸ਼ਾਸਕ ਹੈ? ਤੁਸੀਂ ਆਨਸਰ ਕਰਨਾ ਪੱਲਵ ਵੰਸ਼। ਪ੍ਰਸ਼ਨ ਨੰਬਰ 6, ਨਸੀਰੁদ্দিਨ ਦੀ ਮੌਤ ਤੋਂ ਬਾਅਦ ਉਸ ਦਾ ਉੱਤਰਾਧਿਕਾਰੀ ਕੌਣ ਬਣਿਆ ਸੀ? ਦਿੱਲੀ ਸਲਤਨਤ ਦੇ ਸਮੇਂ ਦੀ ਗੱਲ ਹੈ, ਠੀਕ ਹੈ। ਨਸੀਰੁদ্দিਨ ਦੀ ਮੌਤ ਤੋਂ ਬਾਅਦ ਕੌਣ ਬਣਦਾ ਹੈ ਉੱਤਰਾਧਿਕਾਰੀ? ਗਿਆਸੁਦੀਨ ਬਲਬਨ, ਬਹਿਰਾਮ ਸ਼ਾਹ, ਅਲਾਉਦੀਨ ਮਸੂਦ ਸ਼ਾਹ ਕਿ ਰਜ਼ੀਆ ਸੁਲਤਾਨ? ਸ਼ਾਬਾਸ਼। ਪ੍ਰਸ਼ਨ ਨੰਬਰ 6 ਤੇ ਆ ਜਾਓ। ਸਾਰੇ ਜਣੇ ਆਨਸਰ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਨਹੀਂ ਆਂਦਾ ਤਾਂ ਤੁੱਕਾ ਨਹੀਂ ਲਗਾਉਣਾ, ਲਿਖ ਦਿਆ ਕਰੋ ਨੋ ਜਾਂ ਸਕਿਪ, ਠੀਕ ਹੈ। ਤੇ ਜਿਹਨੂੰ ਆਂਦਾ ਏ, ਬਿਲਕੁਲ ਕਰੈਕਟ ਪਤਾ ਏ, ਉਹੀ ਆਨਸਰ ਕਰਿਆ ਕਰੋ, ਬਾਕੀ ਦੱਸ ਦਿਆ ਕਰੋ ਕਿ ਨਹੀਂ ਆਂਦਾ। ਉਹ ਸੀ ਗਿਆਸੁਦੀਨ ਬਲਬਨ, ਠੀਕ ਹੈ। ਨਸੀਰੁদ্দিਨ ਦੀ ਮੌਤ ਤੋਂ ਪਿੱਛੋਂ ਗਿਆਸੁਦੀਨ ਬਲਬਨ ਜਿਹੜਾ ਏ ਉਹ ਦਿੱਲੀ ਸਲਤਨਤ ਦਾ ਉੱਤਰਾਧਿਕਾਰੀ ਬਣਦਾ ਏ, ਠੀਕ ਹੈ। ਔਰ ਇਸ ਨੇ ਲਹੂ ਤੇ ਲੋਹ ਦੀ ਨੀਤੀ ਵੀ ਸ਼ੁਰੂ ਕੀਤੀ ਸੀ। ਪੁੱਛਿਆ ਜਾ ਸਕਦਾ ਕਿਹਨੇ ਕੀਤੀ ਸੀ? ਗਿਆਸੁਦੀਨ ਬਲਬਨ ਨੇ। ਨੈਕਸਟ ਦੇਖੋ ਪ੍ਰਸ਼ਨ ਨੰਬਰ 7, ਤੁਗਲਕ ਵੰਸ਼ ਦਾ ਪਹਿਲਾ ਸ਼ਾਸਕ ਕੌਣ ਸੀ? ਤੁਗਲਕ ਵੰਸ਼ ਦਾ ਪਹਿਲਾ ਸ਼ਾਸਕ ਮੁਹੰਮਦ ਬਿਨ ਤੁਗਲਕ, ਗਿਆਸੁਦੀਨ ਤੁਗਲਕ, ਫਿਰੋਜ਼ ਸ਼ਾਹ ਤੁਗਲਕ ਕਿ ਉਪਰੋਕਤ ਕੋਈ ਵੀ ਨਹੀਂ? ਤੁਗਲਕ ਵੰਸ਼ ਦਾ ਪਹਿਲਾ ਸ਼ਾਸਕ, ਬਹੁਤ ਮਹੱਤਵਪੂਰਨ ਪ੍ਰਸ਼ਨ। ਸ਼ਾਬਾਸ਼। ਤੁਗਲਕ ਵੰਸ਼ ਦਾ ਪਹਿਲਾ ਸ਼ਾਸਕ ਕੌਣ ਸੀ? ਸ਼ਾਬਾਸ਼, ਇਹ ਆਨਸਰ ਕਿਸੇ ਦਾ ਗਲਤ ਨਹੀਂ ਹੋਣਾ ਚਾਹੀਦਾ। ਇਹ ਆਨਸਰ ਕਿਉਂ ਕਰ ਰਹੇ ਹੈ? ਆਨਸਰ ਆਏਗਾ ਗਿਆਸੁਦੀਨ ਤੁਗਲਕ, ਠੀਕ ਹੈ। ਗਿਆਸੁਦੀਨ ਜਿਹੜਾ ਤੁਗਲਕ ਹੈ, ਉਹ ਤੁਗਲਕ ਵੰਸ਼ ਦਾ ਪਹਿਲਾ ਸ਼ਾਸਕ ਸੀ। ਮੁਹੰਮਦ ਬਿਨ ਤੁਗਲਕ ਸਾਨੂੰ ਉੱਦਾਂ ਯਾਦ ਹੈ, ਮੁਹੰਮਦ ਬਿਨ ਤੁਗਲਕ ਨੂੰ ਪੜ੍ਹਿਆ ਲਿਖਿਆ ਮੂਰਖ ਜਾਂ ਪੜ੍ਹਿਆ ਲਿਖਿਆ ਅਨਪੜ੍ਹ ਕਹਿੰਦੇ ਆ, ਠੀਕ ਹੈ। ਪਰ ਗਿਆਸੁਦੀਨ ਤੁਗਲਕ ਜਿਹੜਾ ਇਹ ਤੁਗਲਕ ਵੰਸ਼ ਦਾ ਪਹਿਲਾ ਸ਼ਾਸਕ ਸੀ, ਫਾਊਂਡਰ ਸੀ, ਸੰਸਥਾਪਕ ਸੀ, ਠੀਕ ਹੈ। ਦੇਖ ਲਓ, ਥੋੜੇ ਟਾਈਮ ਤੱਕ ਤੁਹਾਡਾ ਪੇਪਰ ਹੈ ਤੇ ਤੁਹਾਡੀ ਹਾਲਤ ਦੇਖ ਲਓ। ਦਿੱਲੀ ਸਲਤਨਤ ਉੱਤੇ ਸੈਯਦ ਵੰਸ਼ ਦੀ ਨੀਂਹ ਕਿਸ ਨੇ ਰੱਖੀ ਸੀ? ਨੀਂਹ ਰੱਖਣ ਦਾ ਮਤਲਬ ਕਿ ਕੌਣ ਸੰਸਥਾਪਕ ਸੀ, ਕੌਣ ਫਾਊਂਡਰ ਸੀ ਸੈਯਦ ਵੰਸ਼ ਦਾ? ਮੁਬਾਰਕ ਸ਼ਾਹ, ਅਲਾਉਦੀਨ ਆਲਮ ਸ਼ਾਹ, ਮੁਹੰਮਦ ਸ਼ਾਹ ਕੀ ਖਿਜਰ ਖਾਂ? ਸੈਯਦ ਵੰਸ਼ ਦਾ ਸੰਸਥਾਪਕ। ਹਾਂਜੀ, ਸਤਿ ਸ਼੍ਰੀ ਅਕਾਲ ਸੁਖ, ਵੈਰੀ ਗੁੱਡ ਆਫਟਰਨੂਨ ਰਾਜਦੀਪ। ਪ੍ਰਸ਼ਨ ਨੰਬਰ 8 ਪਾ ਕੇ ਆਨਸਰ ਕਰੋ। ਵੈਰੀ ਗੁੱਡ, ਸ਼ਾਬਾਸ਼।
ਪ੍ਰਸ਼ਨ ਨੰਬਰ 8। ਪੇਪਰ 'ਚ ਵੀ ਤੁਹਾਡੇ ਦਿਮਾਗ ਹਟ ਜਾਂਦੇ ਚੱਲਣੋਂ, ਜਦੋਂ ਘਰ ਆ ਕੇ ਪੇਪਰ ਪੜ੍ਹਦੇ ਫਿਰ ਕਹਿੰਦੇ ਹਾਏ ਇਹ ਤਾਂ ਮੈਨੂੰ ਆਉਂਦਾ ਸੀ, ਇਹ ਤਾਂ ਮੈਂ ਹਾਏ ਮੈਂ ਕਿੱਦਾਂ ਗਲਤ ਕਰ ਦਿੱਤਾ, ਇਹ ਤਾਂ ਮੈਨੂੰ ਆਉਂਦਾ ਸੀ, ਹੈ ਨਾ। ਰਾਈਟ ਆਨਸਰ ਆਏਗਾ ਇਹਦੇ ਵਿੱਚ ਖਿਜਰ ਖਾਂ। ਠੀਕ ਹੈ, ਸੈਯਦ ਵੰਸ਼ ਦੀ ਨੀਂਹ ਖਿਜਰ ਖਾਂ ਨੇ ਰੱਖੀ ਸੀ, ਯਾਦ ਰੱਖਿਓ। ਪ੍ਰਸ਼ਨ ਨੰਬਰ ਕਿੰਨਾ ਸੀ? 8 ਸੀ। 9 ਤੇ ਆ ਜਾਓ ਹੁਣ। ਪ੍ਰਸ਼ਨ ਨੰਬਰ 9 ਤੇ, ਪਾਣੀਪਤ ਦੀ ਪਹਿਲੀ ਲੜਾਈ ਕਦੋਂ ਹੋਈ? ਬਹੁਤ ਮਹੱਤਵਪੂਰਨ ਪ੍ਰਸ਼ਨ। ਪਾਣੀਪਤ ਦੀ ਪਹਿਲੀ ਲੜਾਈ ਜਿਹੜੀ ਬਾਬਰ ਤੇ ਇਬਰਾਹਿਮ ਲੋਧੀ ਦੇ ਵਿਚਕਾਰ ਹੋਈ ਸੀ। ਪਾਣੀਪਤ ਜਿਹੜਾ ਹਰਿਆਣਾ ਦੇ ਵਿੱਚ ਅੰਬਾਲੇ ਦੇ ਕੋਲ ਪਾਣੀਪਤ ਹੈ, ਠੀਕ ਹੈ, ਜਗ੍ਹਾ ਦਾ ਨਾਮ ਹੈ ਪਾਣੀਪਤ ਦੇ ਸਥਾਨ ਤੇ ਹੋਈ ਸੀ, ਇਸ ਕਰਕੇ ਇਹਨੂੰ ਪਾਣੀਪਤ ਦੀ ਪਹਿਲੀ ਲੜਾਈ ਕਿਹਾ ਜਾਂਦਾ ਹੈ। ਪਾਣੀਪਤ ਦੀਆਂ ਤਿੰਨ ਲੜਾਈਆਂ ਹੋਈਆਂ ਹੈ ਇਤਿਹਾਸ ਵਿੱਚ ਜਿਹੜੀਆਂ ਪ੍ਰਮੁੱਖ ਹੈ। ਪਾਣੀਪਤ ਦੀ ਪਹਿਲੀ ਲੜਾਈ, ਠੀਕ ਹੈ, ਪਹਿਲੇ ਮੁਗਲ ਸੰਸਥਾਪਕ ਬਾਬਰ, ਜਿਹਨੇ ਭਾਰਤ ਵਿੱਚ ਮੁਗਲ ਵੰਸ਼ ਦੀ ਸਥਾਪਨਾ ਕੀਤੀ ਬਾਬਰ, ਤੇ ਦਿੱਲੀ ਸਲਤਨਤ ਦੇ ਆਖਰੀ ਸ਼ਾਸਕ ਇਬਰਾਹਿਮ ਲੋਧੀ ਦੇ ਵਿਚਕਾਰ ਹੋਈ ਸੀ, ਜਿਹਦੇ ਵਿੱਚ ਇਬਰਾਹਿਮ ਲੋਧੀ ਹਾਰ ਗਿਆ ਤੇ ਬਾਬਰ ਦੀ ਜਿੱਤ ਹੋਈ ਤੇ ਦਿੱਲੀ ਸਲਤਨਤ ਦਾ ਉਹ ਹੋ ਗਿਆ ਸੀ, ਪਤਨ ਹੋ ਗਿਆ ਸੀ ਤੇ ਬਾਅਦ ਵਿੱਚ ਕੀ ਸਥਾਪਿਤ ਹੋ ਗਿਆ ਸੀ? ਮੁਗਲ ਰਾਜ। ਠੀਕ ਹੈ, ਸੋ ਇਹ 1526 ਈਸਵੀ ਦੇ ਵਿੱਚ ਹੋਈ ਸੀ ਪਾਣੀਪਤ ਦੀ ਪਹਿਲੀ ਲੜਾਈ, ਬਿਲਕੁਲ 21 ਅਪ੍ਰੈਲ 1526। ਨੈਕਸਟ ਦੇਖੋ ਪ੍ਰਸ਼ਨ ਨੰਬਰ 10। ਦੌਲਤ ਖਾਂ ਲੋਧੀ ਨੇ ਮੇਵਾੜ ਦੇ ਕਿਸ ਸ਼ਾਸਕ ਨਾਲ ਮਿਲ ਕੇ ਬਾਬਰ ਨੂੰ ਭਾਰਤ ਉੱਤੇ ਹਮਲਾ ਕਰਨ ਲਈ ਬੁਲਾਇਆ? ਹੁਣ ਦੌਲਤ ਖਾਂ ਲੋਧੀ ਨੇ ਮੇਵਾੜ ਦਾ, ਦੌਲਤ ਖਾਂ ਲੋਧੀ ਤੇ ਮੇਵਾੜ ਦਾ ਇੱਕ ਸ਼ਾਸਕ ਆਪਸ ਵਿੱਚ ਮਿਲ ਗਿਆ। ਉਹਨਾਂ ਨੇ ਬਾਬਰ ਨੂੰ ਕਿਹਾ ਕਿ ਤੂੰ ਸਾਡੇ ਇੰਡੀਆ ਉੱਤੇ ਹਮਲਾ ਕਰ, ਭਾਰਤ ਉੱਤੇ ਆ ਕੇ ਹਮਲਾ ਕਰ। ਠੀਕ ਹੈ, ਇਬਰਾਹਿਮ ਲੋਧੀ ਦੇ ਦੁਸ਼ਮਣ ਸੀਗੇ, ਇਸੇ ਕਰਕੇ ਇਹਨਾਂ ਨੇ ਉਹਨੂੰ ਬਾਬਰ ਦਾ ਆਸਰਾ ਲਿਆ ਤੇ ਆਪਣੇ ਦੇਸ਼ ਦੇ ਵਿੱਚ ਆਪਣਾ ਰਾਜ ਖਤਮ ਕਰਾ ਕੇ ਮੁਗਲ ਰਾਜ ਸਥਾਪਿਤ ਕਰਵਾਇਆ। ਠੀਕ ਹੈ, ਘਰ ਦਾ ਭੇਤੀ ਲੰਕਾ ਢਾਏ। ਜਦੋਂ ਕੋਈ ਘਰ ਖਰਾਬ ਹੁੰਦਾ ਹੈ ਨਾ, ਘਰ ਦਾ ਇੱਕ ਬੰਦਾ ਹੀ ਹੁੰਦਾ ਹੈ ਜਿਹੜਾ ਬਾਹਰਲਿਆਂ ਨੂੰ ਆਪਣੇ ਘਰ ਦੀ ਪੂਰੀ ਗੱਲ ਦੱਸ ਦਿੰਦਾ ਹੈ ਅਤੇ ਬਾਹਰਲੇ ਲੋਕ ਉਹਦਾ ਫਾਇਦਾ ਉਠਾ ਜਾਂਦੇ ਹੈ। ਠੀਕ ਹੈ ਵੀ, ਪ੍ਰਸ਼ਨ ਨੰਬਰ 10 ਪਾ ਕੇ ਆਨਸਰ ਕਰਨਾ। ਰਾਣਾ ਸਾਂਗਾ ਆਏਗਾ, ਚੰਗੇਜ ਖਾਂ ਆਏਗਾ, ਸਿਕੰਦਰ ਲੋਧੀ ਆਏਗਾ ਕਿ ਅਲਾਉਦੀਨ ਆਲਮ ਸ਼ਾਹ ਆਏਗਾ? ਕੌਣ ਸੀ? ਉਹ ਸੀ ਮੇਵਾੜ ਦਾ ਸ਼ਾਸਕ ਰਾਣਾ ਸਾਂਗਾ, ਪੰਜਾਬ ਦਾ ਸੂਬੇਦਾਰ ਦੌਲਤ ਖਾਂ ਲੋਧੀ। ਇਹਨਾਂ ਦੋਨਾਂ ਨੇ ਮਿਲ ਕੇ ਬਾਬਰ ਨੂੰ ਭਾਰਤ ਉੱਤੇ ਹਮਲਾ ਕਰਨ ਲਈ ਸੱਦਿਆ। ਫਿਰ ਬਾਬਰ ਨੇ ਫੌਜ ਤਿਆਰ ਕੀਤੀ ਇਬਰਾਹਿਮ ਲੋਧੀ ਦੇ ਵਿਰੁੱਧ ਤੇ 21 ਅਪ੍ਰੈਲ 1526 ਨੂੰ ਪਾਣੀਪਤ ਦੇ ਸਥਾਨ ਤੇ ਯੁੱਧ ਹੋਇਆ, ਜਿਹਦੇ ਵਿੱਚ ਬਾਬਰ ਦੀ ਜਿੱਤ ਹੋਈ ਤੇ ਇਬਰਾਹਿਮ ਲੋਧੀ ਹਾਰ ਗਿਆ ਤੇ ਦਿੱਲੀ ਸਲਤਨਤ ਦੇ ਨਾਲ ਨਾਲ ਲੋਧੀ ਵੰਸ਼ ਦਾ ਵੀ ਪਤਨ ਹੋ ਗਿਆ। ਇੱਥੋਂ ਤੱਕ ਕਲੀਅਰ ਹੈ? ਥੰਬਸ ਅਪ ਕਰ ਦਿਓ ਇੱਥੋਂ ਤੱਕ ਕਲੀਅਰ ਤਾਂ। ਇੱਕ ਵਾਰ ਥੰਬਸ ਅਪ ਕਰ ਦਿਓ ਜਿਨ੍ਹਾਂ ਨੂੰ ਇੱਥੋਂ ਤੱਕ ਕਲੀਅਰ ਹੋ ਗਿਆ। ਜਿਨ੍ਹਾਂ ਨੇ ਅਜੇ ਤੱਕ ਕਲਾਸ ਨੂੰ ਲਾਈਕ ਨਹੀਂ ਕੀਤਾ, ਲਾਈਕ ਵੀ ਕਰ ਦਿਓ ਤੇ ਕਲਾਸ ਨੂੰ ਸ਼ੇਅਰ ਵੀ ਕਰ ਦਿਓ। ਸ਼ਾਬਾਸ਼।
ਫਿਰ ਅਸੀਂ ਨੈਕਸਟ ਚੱਲਾਂਗੇ। ਜਿਨ੍ਹਾਂ ਨੇ ਅਜੇ ਤੱਕ ਲਾਈਕ ਨਹੀਂ ਕੀਤਾ, ਦੇਖੋ ਅਜੇ ਤੱਕ ਵੀ ਲਾਈਕ ਨਹੀਂ ਕੀਤਾ। ਬਾਰ-ਬਾਰ ਕਹਿਣ ਦੀ ਜ਼ਰੂਰਤ ਕਿਉਂ ਪੈਂਦੀ ਹੈ ਕਿ ਹਾਂਜੀ ਲਾਈਕ ਕਰੋ, ਲਾਈਕ ਕਰੋ। ਨੈਕਸਟ ਆ ਜੋ ਪ੍ਰਸ਼ਨ ਨੰਬਰ 11 ਤੇ। ਹੁਣ ਅਕਬਰ ਦਾ ਪਿਤਾ ਹੈ ਹੁਮਾਯੂੰ, ਬਾਬਰ ਦਾ ਪੁੱਤਰ ਹੈ। ਇਹਦੀ ਮੌਤ ਕਦੋਂ ਹੋਈ ਸੀ? 1530 ਈਸਵੀ ਵਿੱਚ, 1540 ਈਸਵੀ ਵਿੱਚ, 1556 ਈਸਵੀ ਵਿੱਚ ਕਿ 1555 ਈਸਵੀ ਦੇ ਵਿੱਚ? ਹਾਂਜੀ, ਵੈਰੀ ਗੁੱਡ ਆਫਟਰਨੂਨ ਨਵਦੀਪ, ਸ਼ਾਬਾਸ਼, ਵੈਰੀ ਗੁੱਡ। ਕੋਈ ਗੱਲ ਨਹੀਂ ਜਿਹੜੇ ਲੇਟ ਹੋ ਗਏ। ਮੀਨਾ ਵਰਮਾ, ਕਲਾਸ 12:30 ਲੱਗਦੀ ਹੈ ਡੇਲੀ, ਤੁਹਾਨੂੰ ਵਾਰ-ਵਾਰ ਦੱਸਿਆ ਜਾਂਦਾ 12:30 ਕਲਾਸ ਦਾ ਟਾਈਮ ਹੈ। ਹੁਣ ਆਨਸਰ ਕਰੋ, ਹੁਮਾਯੂੰ ਦੀ ਮੌਤ ਕਦੋਂ ਹੋਈ ਸੀ? ਸ਼ਾਬਾਸ਼। ਸ਼ਾਬਾਸ਼, ਵੈਰੀ ਗੁੱਡ। ਜਿਨ੍ਹਾਂ ਨੇ ਆਨਸਰ ਕੀਤਾ ਹੈ ਸੀ ਆਪਸ਼ਨ 1556, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। 1556 ਈਸਵੀ ਦੇ ਵਿੱਚ ਹੁਮਾਯੂੰ ਦੀ ਜਿਹੜੀ ਮੌਤ ਹੋ ਗਈ ਸੀ, ਠੀਕ ਹੈ। ਨੈਕਸਟ ਦੇਖੋ ਪ੍ਰਸ਼ਨ ਨੰਬਰ 12। ਅਕਬਰ ਬਾਦਸ਼ਾਹ ਦੇ ਸਮੇਂ ਪ੍ਰਾਂਤ ਦੇ ਮੁਖੀ ਨੂੰ ਕੀ ਕਿਹਾ ਜਾਂਦਾ ਸੀ ਜਾਂ ਪ੍ਰਾਂਤ ਦਾ ਮੁਖੀ ਕੌਣ ਹੁੰਦਾ ਸੀ? ਅਕਬਰ ਬਾਦਸ਼ਾਹ ਦੇ ਸਮੇਂ ਪ੍ਰਾਂਤ ਦੇ ਮੁਖੀ ਨੂੰ ਕੀ ਕਿਹਾ ਜਾਂਦਾ ਸੀ ਜਾਂ ਪ੍ਰਾਂਤ ਦਾ ਮੁਖੀ ਕੌਣ ਹੁੰਦਾ ਸੀ? ਕੋਤਵਾਲ, ਸੂਬੇਦਾਰ, ਦੀਵਾਨ ਕੀ ਵਾਕਿਆ ਨਵੀਸ? ਅਕਬਰ ਬਾਦਸ਼ਾਹ ਦੇ ਸਮੇਂ ਪ੍ਰਾਂਤ ਦੇ ਮੁਖੀ ਨੂੰ ਕੀ ਕਿਹਾ ਜਾਂਦਾ ਸੀ? ਸ਼ਾਬਾਸ਼। ਪ੍ਰਸ਼ਨ ਨੰਬਰ 12, ਕੋਤਵਾਲ ਕਿਹਾ ਜਾਂਦਾ ਸੀ, ਸੂਬੇਦਾਰ ਕਹਿੰਦੇ ਸੀ, ਦੀਵਾਨ ਕਹਿੰਦੇ ਸੀ ਕਿ ਵਾਕਿਆ ਨਵੀਸ? ਅਕਬਰ ਬਾਦਸ਼ਾਹ ਦੇ ਸਮੇਂ ਪ੍ਰਾਂਤ ਦੇ ਮੁਖੀ ਨੂੰ ਕਿਹਾ ਜਾਂਦਾ ਸੀ ਸੂਬੇਦਾਰ, ਠੀਕ ਹੈ। ਅਕਬਰ ਦੇ ਸਮੇਂ ਪ੍ਰਾਂਤ ਦੇ ਮੁਖੀ ਨੂੰ ਸੂਬੇਦਾਰ ਕਿਹਾ ਜਾਂਦਾ ਸੀ, ਯਾਦ ਰੱਖਿਓ। 12, ਪ੍ਰਸ਼ਨ ਨੰਬਰ 13 ਤੇ ਆ ਜਾਓ। ਸਭ ਤੋਂ ਛੋਟੇ ਮਨਸਬਦਾਰਾਂ ਦੇ ਅਧੀਨ ਕਿੰਨੇ ਸਿਪਾਹੀ ਹੁੰਦੇ ਸੀ? ਮੁਗਲ ਸਾਮਰਾਜ ਦੇ ਵਿੱਚ ਮਨਸਬਦਾਰ ਹੁੰਦੇ ਸੀ ਤੇ ਉਹਨਾਂ ਦੇ ਅੰਡਰ ਅੱਗੇ ਸਿਪਾਹੀ ਹੁੰਦੇ ਸੀ। ਸੋ ਛੋਟੇ ਮਨਸਬਦਾਰ ਤੇ ਵੱਡੇ ਮਨਸਬਦਾਰ, ਦੋ ਤਰ੍ਹਾਂ ਦੇ ਮਨਸਬਦਾਰ ਹੁੰਦੇ ਸੀ। ਛੋਟੇ ਮਨਸਬਦਾਰਾਂ ਦੇ ਅਧੀਨ ਘੱਟ ਸਿਪਾਹੀ ਹੁੰਦੇ ਸੀ ਤੇ ਵੱਡੇ ਮਨਸਬਦਾਰਾਂ ਦੇ ਅਧੀਨ ਜ਼ਿਆਦਾ ਸਿਪਾਹੀ ਹੁੰਦੇ ਸੀ। ਸੋ ਸਭ ਤੋਂ ਛੋਟੇ ਮਨਸਬਦਾਰਾਂ ਦੇ ਅਧੀਨ ਕਿੰਨੇ ਸਿਪਾਹੀ ਹੁੰਦੇ ਸੀ? 10, 20, 100 ਕੀ 1000? ਗਲਤ ਜਗ੍ਹਾ ਏ, ਕੋਮਾ ਆਣਾ ਸੀ ਦੇ ਨਾਲ।
ਰਾਈਟ ਆਨਸਰ ਜਿਨ੍ਹਾਂ ਨੇ ਕੀਤਾ 10, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। 13 ਨੰਬਰ ਪ੍ਰਸ਼ਨ ਦਾ, ਛੋਟੇ ਮਨਸਬਦਾਰਾਂ ਦੇ ਅਧੀਨ ਸਿਰਫ 10 ਸਿਪਾਹੀ ਹੁੰਦੇ ਸੀ। ਠੀਕ ਹੈ ਬਈ? ਹਾਂਜੀ, ਤੁੱਕਾ ਨਾ ਮਾਰਿਆ ਕਰੋ, ਠੀਕ ਹੈ। ਨੈਕਸਟ ਦੇਖੋ, ਸ਼ਾਹਜਹਾਂ ਰਾਜਗੱਦੀ ਉੱਤੇ ਕਦੋਂ ਬੈਠਾ? ਪ੍ਰਸ਼ਨ ਨੰਬਰ 14, ਸ਼ਾਹਜਹਾਂ ਰਾਜਗੱਦੀ ਤੇ ਕਦੋਂ ਬੈਠਾ ਸੀ? 1627 ਈਸਵੀ ਵਿੱਚ, 1628 ਈਸਵੀ ਵਿੱਚ, 1605 ਈਸਵੀ ਵਿੱਚ ਕਿ 1707 ਈਸਵੀ ਵਿੱਚ? ਪ੍ਰਸ਼ਨ ਨੰਬਰ 14। ਸ਼ਾਬਾਸ਼, ਵੈਰੀ ਗੁੱਡ। ਬਿਲਕੁਲ, ਜਿਨ੍ਹਾਂ ਨੇ ਆਨਸਰ ਕੀਤਾ ਆਪਸ਼ਨ ਬੀ, 1628 ਦੇ ਵਿੱਚ, ਠੀਕ ਹੈ। 1628 ਦੇ ਵਿੱਚ ਸ਼ਾਹਜਹਾਂ ਜਿਹੜਾ ਰਾਜਗੱਦੀ ਉੱਤੇ ਬੈਠਦਾ ਹੈ, ਠੀਕ ਹੈ। ਨੈਕਸਟ ਦੇਖੋ, ਬਹੁਤ ਹੀ ਮਹੱਤਵਪੂਰਨ ਪ੍ਰਸ਼ਨ, ਪ੍ਰਸ਼ਨ ਨੰਬਰ 15। ਹਾਂਜੀ, ਸ਼ਾਹਜਹਾਂ ਤੋਂ ਪਹਿਲਾਂ ਕੌਣ ਸੀ? ਪਹਿਲਾਂ ਬਾਬਰ ਸੀ, ਫਿਰ ਹੁਮਾਯੂੰ ਸੀ, ਫਿਰ ਅਕਬਰ ਸੀ। ਅਕਬਰ ਤੋਂ ਬਾਅਦ ਕੌਣ ਆਂਦਾ? ਅਕਬਰ ਤੋਂ ਬਾਅਦ ਕੌਣ ਆਂਦਾ ਬਈ? ਪਹਿਲਾਂ ਮੈਨੂੰ ਇਹ ਦੱਸੋ, ਫਿਰ ਅਗਲੇ ਪ੍ਰਸ਼ਨ ਤੇ ਜਾਣਾ। ਪਹਿਲਾਂ ਬਾਬਰ, ਫਿਰ ਹੁਮਾਯੂੰ, ਫਿਰ ਅਕਬਰ, ਅਕਬਰ ਤੋਂ ਬਾਅਦ, ਸ਼ਾਹਜਹਾਂ ਤੋਂ ਬਾਅਦ ਔਰੰਗਜ਼ੇਬ ਤਾਂ ਪਤਾ ਹੀ ਹੈ, ਔਰੰਗਜ਼ੇਬ ਤੋਂ ਬਾਅਦ ਇਹ ਵੀ ਪਤਾ ਬਹਾਦਰ ਸ਼ਾਹ ਜ਼ਫਰ, ਪਰ ਸ਼ਾਹਜਹਾਂ ਤੋਂ ਪਹਿਲਾਂ ਕੌਣ ਸੀ? ਜਹਾਂਗੀਰ, ਬਿਲਕੁਲ। ਪ੍ਰਸ਼ਨ ਨੰਬਰ 15 ਤੇ ਆ ਜਾਓ। ਭਾਰਤ ਵਿੱਚ ਤੁਰਕ ਰਾਜ ਦਾ ਅਸਰ ਨਹੀਂ ਅਸਲ ਸੰਸਥਾਪਕ ਜਾਂ ਰੀਅਲ ਫਾਊਂਡਰ ਕੌਣ ਸੀ? ਲੱਲਾ ਕਰ ਲਓ, ਅਸਲ ਸੰਸਥਾਪਕ। ਇਲਤੁਤਮਿਸ਼, ਮੁਹੰਮਦ ਬਿਨ ਕਾਸਿਮ, ਕੁਤਬੁੱਦੀਨ ਐਬਕ ਕੀ ਮੁਹੰਮਦ ਗੋਰੀ? ਤੁਰਕ ਰਾਜ ਦਾ ਵਾਸਤਵਿਕ ਸੰਸਥਾਪਕ, ਰੀਅਲ ਫਾਊਂਡਰ। ਪ੍ਰਸ਼ਨ ਨੰਬਰ 15, ਪ੍ਰਸ਼ਨ ਨੰਬਰ 15 ਪਾ ਕੇ ਆਨਸਰ ਕਰੋ ਸਾਰੇ ਜਣੇ। ਸ਼ਾਬਾਸ਼। ਪ੍ਰਸ਼ਨ ਨੰਬਰ 15 ਪਾ ਕੇ ਆਨਸਰ ਕਰਨਾ ਸਾਰਿਆਂ ਨੇ। Very good. ਹਾਂਜੀ, ਦੇਖ ਲਓ, ਸੋਚ ਕੇ ਆਨਸਰ ਕਰੋ ਅਜੇ ਤੱਕ ਵੀ।
ਬਿਲਕੁਲ, ਜਿਨ੍ਹਾਂ ਨੇ ਆਨਸਰ ਕੀਤਾ ਸੀ ਕੁਤੁਬਦੀਨ ਐਬਕ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਤੁਰਕ ਰਾਜ ਦਾ ਵਾਸਤਵਿਕ ਸੰਸਥਾਪਕ ਸੀ ਕੁਤੁਬਦੀਨ ਐਬਕ। ਠੀਕ ਹੈ, ਨੈਕਸਟ ਆ ਜੋ ਪ੍ਰਸ਼ਨ ਨੰਬਰ 16, ਬਹੁਤ ਮਹੱਤਵਪੂਰਨ ਪ੍ਰਸ਼ਨ, ਪ੍ਰਸ਼ਨ ਨੰਬਰ 16। ਸੰਸਾਰ ਦੀ ਸਭ ਤੋਂ ਵੱਡੀ ਮੂਰਤੀ ਗੋਮਤੇਸ਼ਵਰ ਦਾ ਬੁੱਤ ਹੈ। ਠੀਕ ਹੈ, ਸੰਸਾਰ ਦੀ, ਨਾ ਕਿ ਭਾਰਤ ਦੀ। ਪੂਰੇ ਵਰਲਡ ਦੇ ਵਿੱਚ ਸਭ ਤੋਂ ਵੱਡੀ ਮੂਰਤੀ ਹੈ ਗੋਮਤੇਸ਼ਵਰ ਦਾ ਬੁੱਤ। ਇਹ ਭਾਰਤ ਦੇ ਵਿੱਚ ਹੀ ਹੈ ਤੇ ਭਾਰਤ ਦੇ ਕਿਹੜੇ ਰਾਜ ਵਿੱਚ ਹੈ? ਬਿਹਾਰ ਵਿੱਚ, ਕਰਨਾਟਕ ਵਿੱਚ, ਮੱਧ ਪ੍ਰਦੇਸ਼ ਵਿੱਚ ਕਿ ਤਾਮਿਲਨਾਡੂ ਵਿੱਚ ਹੈ? ਪ੍ਰਸ਼ਨ ਨੰਬਰ 16। ਸ਼ਾਬਾਸ਼, ਪ੍ਰਸ਼ਨ ਨੰਬਰ 16 ਪਾ ਕੇ ਆਨਸਰ ਕਰੋ। ਕਿਸੇ ਦਾ ਵੀ ਆਨਸਰ ਨਹੀਂ ਆਇਆ, ਸੋਚ ਸਮਝ ਕੇ ਆਨਸਰ ਕਰੋ, ਬੜੀ ਵਾਰੀ ਕਰਵਾ ਦਿੱਤਾ ਤੁਹਾਨੂੰ ਹੈ। ਆਨਸਰ ਆਏਗਾ ਈ ਆਪਸ਼ਨ। ਠੀਕ ਹੈ, ਜਿਨ੍ਹਾਂ ਨੇ ਕਿਹਾ ਕਰਨਾਟਕ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਠੀਕ ਹੈ, ਨੈਕਸਟ ਆ ਜਾਓ ਪ੍ਰਸ਼ਨ ਨੰਬਰ 17 ਤੇ। ਫਿਰੋਜ਼ ਸ਼ਾਹ ਦਾ ਮਕਬਰਾ ਕਿੱਥੇ ਬਣਾਇਆ ਗਿਆ ਹੈ? ਗੁਲਬਰਗਾ ਵਿਖੇ, ਮਹਿਰੋਲੀ ਵਿਖੇ, ਅਜਮੇਰ ਵਿਖੇ ਕਿ ਉਪਰੋਕਤ ਸਾਰੇ? ਫਿਰੋਜ਼ ਸ਼ਾਹ ਦਾ ਮਕਬਰਾ ਕਿੱਥੇ ਹੈ ਵੀ? ਫਿਰੋਜ਼ ਸ਼ਾਹ ਦਾ ਮਕਬਰਾ। ਸ਼ਾਬਾਸ਼, ਸਾਰੇ ਜਾਣੇ ਆਨਸਰ ਕਰੋ ਪ੍ਰਸ਼ਨ ਨੰਬਰ 17 ਬਾਕੀ। ਬਿਲਕੁਲ, ਜਿਨ੍ਹਾਂ ਨੇ ਆਨਸਰ ਕੀਤਾ ਆਪਸ਼ਨ ਏ ਗੁਲਬਰਗਾ ਵਿਖੇ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਫਿਰੋਜ਼ ਸ਼ਾਹ ਦਾ ਮਕਬਰਾ ਜਿਹੜਾ ਹੈ ਗੁਲਬਰਗਾ ਵਿਖੇ ਬਣਾਇਆ ਗਿਆ ਹੈ। ਠੀਕ ਹੈ, ਨੈਕਸਟ ਆ ਜੋ ਪ੍ਰਸ਼ਨ ਨੰਬਰ 18 ਤੇ। ਮੋਤੀ ਮਸਜਿਦ ਬਣਾਉਣ ਲਈ ਕਿੰਨਾ ਸਮਾਂ ਲੱਗਿਆ? ਮੋਤੀ ਮਸਜਿਦ ਬਣਾਉਣ ਲਈ ਕਿੰਨਾ ਸਮਾਂ ਲੱਗਿਆ ਸੀ? 4 ਸਾਲ, 2 ਸਾਲ, 5 ਸਾਲ ਕਿ 3 ਸਾਲ? ਪ੍ਰਸ਼ਨ ਨੰਬਰ 18, ਮੋਤੀ ਮਸਜਿਦ ਕਿਸਨੇ ਬਣਾਈ ਸੀ ਵੀ ਮੋਤੀ ਮਸਜਿਦ? ਸ਼ਾਬਾਸ਼। ਇਹ ਸ਼ਾਹਜਹਾਂ ਨੇ ਬਣਾਈ ਸੀ। ਠੀਕ ਹੈ, ਮੋਤੀ ਮਸਜਿਦ ਸ਼ਾਹਜਹਾਂ ਨੇ ਬਣਾਈ ਸੀ। ਠੀਕ ਹੈ।
ਠੀਕ ਹੈ, ਇਹਨੇ ਮੋਤੀ ਮਸਜਿਦ ਜਿਹੜੀ ਬਣਾਈ ਸੀ, ਇਹਨੇ ਇੱਕ ਆਗਰੇ ਦੇ ਕਿਲੇ ਦੇ ਕੋਲ ਬਣਾਈ ਸੀਗੀ ਤੇ ਇੱਕ ਇਹਨੇ ਦਿੱਲੀ ਦੇ, ਸੌਰੀ, ਇੱਕ ਇਹਨੇ, ਹਾਂ, ਆਗਰੇ ਦੇ ਵਿੱਚ, ਆਗਰਾ ਕਿਲੇ ਦੇ ਵਿੱਚ ਹੈ ਇੱਕ ਆਗਰੇ ਦੀ ਮੋਤੀ ਮਸਜਿਦ ਹੈ ਤੇ ਇੱਕ ਹੈ ਦਿੱਲੀ ਦੀ ਲਾਲ ਕਿਲੇ ਦੇ ਵਿੱਚ ਮੋਤੀ ਮਸਜਿਦ। ਠੀਕ ਹੈ, ਇਹ ਕਿਹਨੇ ਬਣਾਈ ਸੀ? ਕਿਹਨੇ ਬਣਾਈ ਸੀ ਇਹ? ਜਿਹੜੀ ਲਾਲ ਕਿਲੇ ਦੇ ਮੋਤੀ ਮਸਜਿਦ ਹੈ ਨਾ, ਦਿੱਲੀ ਦੇ ਲਾਲ ਕਿਲੇ ਦੀ ਮੋਤੀ ਮਸਜਿਦ ਹੈ, ਇਹ ਔਰੰਗਜ਼ੇਬ ਨੇ ਬਣਾਈ ਸੀ। ਠੀਕ ਹੈ, ਪਰ ਆਗਰਾ ਦੇ ਵਿੱਚ ਜਿਹੜੀ ਮੋਤੀ ਮਸਜਿਦ ਹੈ, ਇਹ ਬਣਵਾਈ ਸੀ ਸ਼ਾਹਜਹਾਂ ਨੇ। ਠੀਕ ਹੈ, ਸ਼ਾਹਜਹਾਂ ਨੇ ਬਣਾਈ ਸੀ ਤੇ ਕਿੰਨਾ ਸਮਾਂ ਲੱਗਿਆ ਸੀ ਇਹਨੂੰ? ਲੱਗੇ ਸੀ 4 ਸਾਲ ਬਣਵਾਉਣ ਨੂੰ, 4 ਸਾਲ। ਨੈਕਸਟ ਦੇਖੋ ਪ੍ਰਸ਼ਨ ਨੰਬਰ 19 ਤੇ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ, ਪ੍ਰਸ਼ਨ ਨੰਬਰ 19, ਦਿੱਲੀ ਸਲਤਨਤ ਉੱਤੇ ਤੁਗਲਕ ਵੰਸ਼ ਦਾ ਸ਼ਾਸਨ ਕਾਲ ਦੱਸੋ। ਦਿੱਲੀ ਸਲਤਨਤ ਉੱਤੇ ਤੁਗਲਕ ਵੰਸ਼ ਦਾ ਸ਼ਾਸਨ ਕਾਲ ਦੱਸਣਾ ਹੈ। 1320 ਤੋਂ ਲੈ ਕੇ 1414 ਈਸਵੀ ਤੱਕ, 1205 ਤੋਂ ਲੈ ਕੇ 1506 ਈਸਵੀ ਤੱਕ, ਕਿ 1414 ਤੋਂ ਲੈ ਕੇ 1451 ਈਸਵੀ ਤੱਕ, ਜਾਂ 1451 ਤੋਂ ਲੈ ਕੇ 1526 ਈਸਵੀ ਤੱਕ। ਦਿੱਲੀ ਸਲਤਨਤ ਉੱਤੇ ਤੁਗਲਕ ਵੰਸ਼ ਦਾ ਸ਼ਾਸਨ ਕਾਲ, ਪ੍ਰਸ਼ਨ ਨੰਬਰ 19। ਸ਼ਾਬਾਸ਼, ਪ੍ਰਸ਼ਨ ਨੰਬਰ 19। ਸ਼ਾਬਾਸ਼, ਵੈਰੀ ਗੁੱਡ। ਜਿਨ੍ਹਾਂ ਨੇ ਆਨਸਰ ਕੀਤਾ ਪ੍ਰਸ਼ਨ ਨੰਬਰ 19 ਦਾ ਇਹ 1320 ਤੋਂ ਲੈ ਕੇ 1414 ਈਸਵੀ ਤੱਕ ਦਾ ਸਮਾਂ, ਉਹਨਾਂ ਦਾ ਆਨਸਰ ਬਿਲਕੁਲ ਰਾਈਟ ਹੈ। ਤੇ ਸਭ ਤੋਂ ਵੱਧ ਸਮਾਂ ਦਿੱਲੀ ਸਲਤਨਤ ਉੱਤੇ ਜਿਹੜਾ ਤੁਗਲਕ ਵੰਸ਼ ਨੇ ਹੀ ਸ਼ਾਸਨ ਕੀਤਾ ਸੀ, 1320 ਤੋਂ ਲੈ ਕੇ 1414 ਈਸਵੀ ਤੱਕ। ਠੀਕ ਹੈ, ਸੋ ਇਹ ਸੀ ਵੀ ਅੱਜ ਦੀ ਕਲਾਸ। ਉਮੀਦ ਕਰਦੀ ਹਾਂ ਕਲਾਸ ਵਧੀਆ ਤੇ ਇੰਟਰਸਟਿਡ ਲੱਗੀ ਹੋਏਗੀ। ਪਹਿਲੀ ਵਾਰ 'ਚ ਹੀ ਪੇਪਰ ਕਲੀਅਰ ਕਰਨਾ ਤੇ ਤੁਸੀਂ ਆਫਰ ਦਾ ਬੈਨੀਫਿਟ ਲਓ। ਹੁਣ ਇਹ ਨਾ ਸੋਚਿਓ ਕਿ ਇੱਕ ਸਾਲ ਦੀ ਵੈਲਿਡਿਟੀ ਹੈ, ਆਫਰ ਦੇ ਵਿੱਚ ਕੋਰਸ ਲੈਣ ਦਾ ਵੀ ਕੋਈ ਫਾਇਦਾ ਨਹੀਂ, ਅਸੀਂ ਕੀ ਕਰਨਾ ਇੱਕ ਸਾਲ ਵਾਸਤੇ ਕੋਰਸ, ਅਸੀਂ ਡੇਢ ਮਹੀਨਾ ਵੀ ਨਹੀਂ ਰਹਿ ਗਿਆ ਹੁਣ ਪੇਪਰ ਨੂੰ। ਪਰ ਮੈਂ ਤੁਹਾਨੂੰ ਦੱਸਦਾ, ਡੇਢ ਮਹੀਨੇ ਦੇ ਵਿੱਚ ਚੰਗੀ ਤਰ੍ਹਾਂ ਮਿਹਨਤ ਕਰਕੇ ਅਗਰ PSTET clear ਕਰ ਲੈਂਦੇ ਹੋ ਤੇ ਇਹ ਵਾਲਾ 70% ਸਿਲੇਬਸ ਜਿਹੜਾ PSTET ਦਾ, ਉਹ ਸੀਟੈਟ ਦੇ, ਸੋਰੀ, Master Cadre ਲਈ ਵੀ ਹੋਏਗਾ। ਠੀਕ ਹੈ, ਅਗਰ ਜੀਓਗ੍ਰਾਫੀ ਹੈ, ਹਿਸਟਰੀ ਹੈ, ਪੋਲੀਟੀਕਲ ਹੈ ਤੁਹਾਡੀ SST ਦੀ, ਤੇ ਉਹ ਤੁਹਾਨੂੰ Master Cadre ਦੇ ਵਿੱਚ, SST ਦੇ ਵਿੱਚ, ਉਹਦੇ ਵਿੱਚੋਂ ਹੀ 70% ਸਿਲੇਬਸ ਤੁਹਾਡਾ ਕਵਰ ਹੋ ਜਾਏਗਾ। ਠੀਕ ਹੈ, ਸੋ ਟਾਈਮ ਨਾ ਵੇਸਟ ਕਰਦੇ ਹੋਏ ਕੂਪਨ ਕੋਡ ਅਪਲਾਈ ਕਰੋ। ਠੀਕ ਹੈ, 6 ਫਰਵਰੀ ਤੱਕ ਕੂਪਨ ਕੋਡ ਜਿਹੜਾ ਇਹ ਆਫਰ ਹੈ, ਇਹਦਾ ਤੁਸੀਂ ਬੈਨੀਫਿਟ ਲੈ ਸਕਦੇ ਹੋ। ਠੀਕ ਹੈ, ਉਹ ਟਾਈਮ ਜਿਹੜਾ ਤੁਹਾਡੇ ਕੋਲ ਲਿਮਟਿਡ ਹੈ, ਥੋੜ੍ਹਾ ਟਾਈਮ ਹੈ। ਅੱਜ ਹੀ ਕਾਲ ਕਰਕੇ ਤੁਸੀਂ ਕੂਪਨ ਕੋਡ ਅਪਲਾਈ ਕਰਕੇ ਕੋਰਸ ਲੈ ਲਓ, ਪੇਡ ਕੋਰਸ ਲੈ ਲਓ ਤੇ ਆਪਣਾ ਆਫਰ 30% ਡਿਸਕਾਊਂਟ ਦਾ ਬੈਨੀਫਿਟ ਲੈਣਾ ਚਾਹੁੰਦੇ ਹੋ ਤਾਂ ਲੈ ਲਓ, ਠੀਕ ਹੈ। ਪੇਪਰ 1 ਵਾਲਿਆਂ ਲਈ ਫੁੱਲ ਕੋਰਸ ਹੈ, ਪੇਪਰ 2 SST ਵਾਲਿਆਂ ਲਈ ਸਾਡੇ ਕੋਲ ਫੁੱਲ ਕੋਰਸ ਹੈ। ਇਸ ਤੋਂ ਇਲਾਵਾ ਅਗਰ ਤੁਸੀਂ ਤਿੰਨ ਸਬਜੈਕਟਾਂ ਦੀ ਹੀ ਤਿਆਰੀ ਕਰਨੀ ਹੈ, CDP, Punjabi ਤੇ ਇੰਗਲਿਸ਼, ਤਿੰਨ ਸਬਜੈਕਟਾਂ ਲਈ ਵੀ ਸਾਡੇ ਕੋਲ ਕੋਰਸ ਹੈ। ਇਹਦੇ ਉੱਪਰ ਵੀ 30% ਡਿਸਕਾਊਂਟ ਪਰਸੋਂ ਤੱਕ, 6 ਤਰੀਕ ਤੱਕ। ਉਸ ਤੋਂ ਬਾਅਦ ਇਹ ਡਿਸਕਾਊਂਟ ਤੁਹਾਨੂੰ ਨਹੀਂ ਮਿਲੇਗਾ। ਇਹ ਡਿਸਕਾਊਂਟ ਦਾ ਬੈਨੀਫਿਟ ਲੈਣਾ ਤੇ ਤੁਸੀਂ MSW study app ਨੂੰ ਇੰਸਟਾਲ ਕਰਕੇ ਆਫਰ ਦਾ ਬੈਨੀਫਿਟ ਲੈ ਸਕਦੇ ਹੋ, ਠੀਕ ਹੈ। ਜੇਕਰ ਅਜੇ ਤੱਕ ਵੀ ਤੁਸੀਂ ਟੈਲੀਗ੍ਰਾਮ ਤੇ WhatsApp ਨੂੰ ਜੁਆਇਨ ਨਹੀਂ ਕੀਤਾ, ਟੈਲੀਗ੍ਰਾਮ ਤੇ WhatsApp ਨੂੰ ਜੁਆਇਨ ਕਰ ਲਓ। ਟੈਲੀਗ੍ਰਾਮ ਦਾ ਨੇਮ ਹੈ MSW study. Telegram ਤੇ ਮੌਕ ਟੈਸਟ ਹੋਣੇ ਤੇ ਟੈਲੀਗ੍ਰਾਮ ਤੇ PDF notes ਤੁਹਾਨੂੰ ਮਿਲਣਗੇ। WhatsApp group ਨਾਲ ਜੁਆਇਨ ਹੋ ਕੇ ਡੇਲੀ ਤੁਹਾਨੂੰ ਕਲਾਸਾਂ ਦਾ ਲਿੰਕ ਆ ਜਾਇਆ ਕਰੇਗਾ, ਠੀਕ ਹੈ। ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਸਕਰੀਨ ਤੇ ਜੋ ਨੰਬਰ ਦੇਖ ਰਹੇ ਹੋ, ਨੰਬਰ ਤੇ ਕਾਲ ਕਰਕੇ ਲੈ ਸਕਦੇ ਹੋ। ਇਸ ਤੋਂ ਇਲਾਵਾ ਸਾਡੇ ਕੋਲ Master Cadre SST ਤੇ ਮਾਸਟਰ ਕੈਡਰ ਪੰਜਾਬੀ ਦਾ ਵੀ ਪੇਡ ਕੋਰਸ ਹੈ। ਸੋ ਟਾਈਮ ਨਾ ਵੇਸਟ ਕਰਦੇ ਹੋਏ ਤੁਸੀਂ ਆਪਣਾ ਜਿਹੜਾ ਕੋਰਸ ਹੈ ਲੈ ਸਕਦੇ ਹੋ। ਹੋਰ ਕਿਸੇ ਨੇ ਕੁਝ ਪੁੱਛਣਾ ਹੋਏ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਲਓ, ਠੀਕ ਹੈ। ਨਹੀਂ ਤੇ ਅਸੀਂ ਕਲਾਸ ਨੂੰ ਇੱਥੇ ਹੀ ਲੈਫਟ ਕਰੀਏ। ਸ਼ਾਬਾਸ਼। ਹਾਂਜੀ, ਕਿਸੇ ਨੂੰ ਕੋਈ ਡਾਊਟ ਤਾਂ ਨਹੀਂ? ਕੋਈ ਡਾਊਟ ਹੋਵੇ, ਕੋਈ ਕਨਫਿਊਜ਼ਨ ਹੋਵੇ? ਸ਼ਾਬਾਸ਼। So thank you so much, thanks for watching, take care.